ਬੋਲਣਾ ਵੀ ਤਾਂ ਬੰਦੇ ਨਾਲ ਸਹੀ ਹੁੰਦਾ ਕਿ ਨਹੀਂ? ਪਿਛਲੀ ਵਾਰ ਵੀ ਤੂੰ ਗਲਤ ਬੋਲਿਆ ਮੇਰੇ ਨਾਲ। ਮੈਂ ਕੋਈ ਟੁੱਚਾ ਬੰਦਾ ਵਾ?
ਤਿੰਨ ਵਾਰੀ ਕਿਹਾ ਵਾ।
ਮੈਂ ਕੋਈ ਟੁੱਚਾ ਬੰਦਾ ਵਾ? ਤੂੰ ਪਿਛਲੀ ਵਾਰ ਵੀ ਫਾਲਤੂ ਬੋਲਿਆ ਮੇਰੇ ਨਾਲ।
ਅਸੀਂ ਟੁੱਚੇ ਆ? ਜਿਹੜਾ ਅਸੀਂ ਠੇਕਾ ਲੈ ਕੇ ਭਰਿਆ ਤੂੰ 70 ਲੱਖ ਰੁਪਈਆ।
ਤੇ ਠੇਕਾ ਲਿੱਤਾ, ਸਾਡੇ ਪਿੱਛੇ ਲਿੱਤਾ ਹੀ, ਨਾ ਲਓ ਠੇਕਾ, ਘਰੇ ਬਹਿ ਜਾਓ।
ਕਿੰਨਾ ਸਟਿੱਕਰ ਲੈ ਜਾਣੇ?
ਵਿਆਜ ਤੇ ਚੜਾ ਲਓ।
ਤੇ ਸਟਿੱਕਰ ਚੜੇ ਹੋਏ ਆ।
ਸਟਿੱਕਰ ਚੜੇ ਆ, ਸਾਡੇ ਪਿੱਛੇ 70 ਲੱਖ ਲਾਇਆ ਜੇ।
ਤੇ ਤੁਸੀਂ ਅੰਦਰ ਲਾ ਲਓ।
ਕਰੋੜ ਬਣਾ ਲਈ, 70 ਲੱਖ ਲਾਇਆ ਜੇ ਕਿ ਐਵੇਂ ਹੀ ਲਾਤਾ ਜੇ?
ਹਾਂ, ਫੇਰ ਆਹ ਬੋਰਡ ਲੱਗੇ ਹੋਏ ਐਡੇ ਬੜੇ ਜਨਾਬ, ਪ੍ਰੈਸ਼ਰ ਪਰ ਸਾਰੇ ਬੋਰਡ ਲੱਗੇ ਹੋਏ ਦੇਖੋ। ਫੇਰ ਨਹੀਂ ਬਹਿਸ ਦੇ ਲੋਕ ਅੜਦੇ।
ਹਰ ਵਾਰੀ ਭਾਜੀ ਫਾਲਤੂ ਬੋਲਦਾ, ਤਮੀਜ਼ ਹੀ ਹੈ ਨਹੀਂ ਬੰਦੇ ਨੂੰ ਬੋਲਣ ਦੀ। ਮੈਂ ਕਹਿੰਦਾ 20 ਦਾ 50 ਦਿਆਂਗੇ, ਅੰਦਰ ਲਾਵਾਂਗੇ। ਬਾਕੀ ਲੋਕੀ ਲਾਉਂਦੇ ਨਹੀਂ? ਇਹਨਾਂ ਦੇ ਵੱਖ ਬੰਦੇ ਅੰਦਰ ਲਾਉਂਦੇ ਆ। ਕਾਹਦੇ ਵਾਸਤੇ?
ਕਿਹੜੇ ਲੋਕ ਰਹੇ?
ਬੰਦਾ ਬੋਲਣ ਲਈ ਕੀ ਦੇਖਣਾ ਚਾਹੀਦਾ, ਕਿੰਨਾ ਕੀ ਬੋਲਦੇ ਪਏ ਆਪਾਂ। ਵਕੀਲਾਂ ਨੂੰ ਬੁਲਾ ਲਾਂਗੇ ਅਸੀਂ, ਵਕੀਲਾਂ ਨੂੰ ਅੰਦਰ ਫੀਸਾਂ ਨਹੀਂ ਦਿੰਦੇ, ਅਸੀਂ ਵਕੀਲਾਂ ਕੋਲ ਜਾਂਦੇ ਆ।
ਠੀਕ ਹੈ, ਸਾਡੇ ਨਾਲ ਤੁਸੀਂ ਕਾਹਨੂੰ ਬਹਿਸਦੇ ਪਏ ਹੋ?
70 ਲੱਖ ਰੁਪਏ ਲਾਇਆ, ਸਾਡੇ ਲਈ ਥੋੜ੍ਹਾ ਲਾਇਆ ਭਾਜੀ, ਆਪਣੇ ਕਰੋੜਾਂ ਇਕੱਠੇ ਕਰਨ ਲਈ ਲਾਇਆ।
ਵਕੀਲਾਂ ਨੂੰ ਯਾਰ, ਜਿਨ੍ਹਾਂ ਨੇ ਕਿਹਾ ਅੰਦਰ ਗੱਡੀ ਨਹੀਂ ਜਾਣ ਦੇਣੀ।
ਕੋਈ ਚੱਕਰ ਨਹੀਂ, ਬੁਲਾਈ ਜਾਣਾ ਆਪਾਂ ਨੂੰ ਡਰ ਆ ਇਹਨਾਂ ਦਾ, ਗਲਤ ਕੰਮ ਕਰਦੇ ਪਤਾ ਹੀ
ਭਾਜੀ, ਕੀ ਗੱਲ ਕੀ ਹੋਈ ਹੈ?
ਭਾਜੀ, ਮੈਂ ਅੱਜ ਤੋਂ 10 ਦਿਨ ਪਹਿਲੇ ਵੀ ਆਇਆ ਸੀ, ਠੀਕ ਹੈ ਜੀ।
ਤੁਸੀਂ ਸਰਕਾਰੀ ਬੰਦੇ ਹੋ?
ਮੈਂ ਪ੍ਰੈਜ਼ੀਡੈਂਟ ਆ ਗ੍ਰੀਨ ਸਿਟੀ ਕਲੋਨੀ ਤੋਂ, ਠੀਕ ਹੈ ਜੀ। ਇਸ ਬੰਦੇ ਨੇ ਮੇਰੇ ਨਾਲ ਪਿਛਲੀ ਵਾਰੀ ਵੀ ਮਿਸਬਿਹੇਵ ਕੀਤਾ। ਮੈਂ ਪਰੇਸ਼ਾਨ ਸੀਗਾ, 10 ਵਜੇ ਦਾ ਟਾਈਮ ਸੀਗਾ।
ਤੁਸੀਂ ਮਿਸਬਿਹੇਵ ਨਹੀਂ ਕੀਤਾ।
ਵੀ ਪੂਰੇ 10 ਵਜੇ ਦਾ ਟਾਈਮ ਸੀਗਾ ਉੱਪਰ ਕੋਰਟ ਪਹੁੰਚਣ ਦੇ, 10 ਵਜੇ ਨੂੰ 10 ਮਿੰਟ ਤੇ ਮੈਂ ਇੱਥੋਂ ਨਿਕਲਿਆ ਵਾਂ। ਮੈਂ ਕਿਹਾ ਮੈਂ ਅੰਦਰ ਲਾਣਾ ਹੈ। ਕਹਿੰਦਾ ਨਹੀਂ ਜੀ, ਪਰਚੀ ਕਟੀਣੀ। ਮੈਂ ਕਿਹਾ ਪਰਚੀ 20 ਦੇ 50 ਲੈ ਲੈ। ਕਹਿੰਦਾ ਮੈਨੂੰ ਪੈਸੇ ਦੀ ਧੌਂਸ ਨਾ ਦੇ। ਮੈਂ ਕਿਹਾ ਗੱਲ ਪੈਸੇ ਦੀ ਨਹੀਂ ਹੈ।
ਇੱਥੇ ਆਰਡਰ ਹੈਗਾ ਵਾ ਪਰਚੀ ਲਾਉਣ ਦਾ?
ਮੈਂ ਕਿਹਾ ਮੈਨੂੰ ਅੰਦਰ, ਮੈਂ ਅੰਦਰ ਲਾਣੀ, ਮੈਂ ਅੱਗੇ ਵੀ ਅੰਦਰ ਲਾਣਾ।
ਜਵਾਬ ਦੇ।
ਕਹਿੰਦਾ ਜੀ ਮੈਂ ਅੰਦਰ ਨਹੀਂ ਜਾਣ ਦੇਣਾ। ਮੈਂ ਉੱਧਰ ਗਿਆ, ਉੱਥੇ ਇੱਕ ਭਾਈ ਸਾਹਿਬ ਬੈਠੇ ਆ ਕਾਊਂਟਰ ਤੇ, ਤੁਸੀਂ ਤਾਂ ਸਾਡੇ ਵੱਡੇ ਭਰਾ ਹੋ, ਤੁਸੀਂ ਤਾਂ ਭਾਜੀ ਭਾਵੇਂ ਫ੍ਰੀ ਲਾ ਲਿਆ ਕਰੋ। ਅੱਜ ਉਹ ਭਾਈ ਸਾਹਿਬ ਕਹਿੰਦੇ ਮੈਂ ਤੁਹਾਡਾ ਠੇਕਾ ਲਿਆ ਹੋਇਆ, ਮੈਂ ਉਹ ਬੰਦਿਆਂ ਨੂੰ ਕਲਾਸਾਂ ਲਵਾਵਾਂ, ਮੈਂ ਉਹਨਾਂ ਬੰਦਿਆਂ ਨੂੰ ਤਮੀਜ਼ ਸਿਖਾਵਾਂ? ਅੱਗੋਂ ਮੈਨੂੰ ਇਹ ਜਵਾਬ ਦਿੰਦੇ ਕਿ ਇਹਨਾਂ ਨੂੰ ਕਲਾਸਾਂ ਮੈਂ ਲਵਾਵਾਂ ਕਹਿੰਦੇ। ਮੈਂ ਕਿਹਾ ਉਹਨਾਂ ਨੂੰ ਬੋਲਣਾ ਤਾਂ ਸਿਖਾਓ।
ਬਾਅਦ ਅਸੀਂ ਬੋਲਦੇ ਹਾਂ ਕੀ
ਹਾਂ, ਉਹਨਾਂ ਨੂੰ ਬੋਲਣਾ ਤਾਂ ਸਿਖਾਓ ਕਮ ਸੇ ਕਮ।
ਭਾਜੀ, ਕੀ ਗੱਲ ਕੀ ਹੋਈ ਹੈ?
ਸਾਡੀ ਗੱਲ ਇਦਾਂ ਹੋਈ ਆ, ਦੇਖੋ, ਸਾਨੂੰ ਪ੍ਰਧਾਨ ਨੇ, ਵਕੀਲਾਂ ਦੇ ਪ੍ਰਧਾਨ ਨੇ ਸਾਨੂੰ ਕਿਹਾ ਹੋਇਆ ਕਿ ਗੱਡੀ ਪ੍ਰਾਈਵੇਟ ਅੰਦਰ ਆਉਂਦੀ ਹੈ, ਧੱਕੇ ਨਾਲ ਅੰਦਰ ਗੱਡੀ ਬਦਮਾਸ਼ੀ ਨਾਲ ਜਾਂਦੇ ਅੰਦਰ, ਧੱਕੇ ਨਾਲ ਅੰਦਰ ਲਾਉਂਦੇ ਆ।
ਪੁੱਛੋ, ਪੁੱਛੋ।
ਤੇ ਫੇਰ ਪ੍ਰਾਈਵੇਟ, ਤੁਸੀਂ ਸਰਕਾਰੀ ਹੋ?
ਹਾਂ, ਪੁੱਛੋ।
ਆ ਬੋਰਡ ਲੱਗਿਆ।
ਕਈ ਵਾਰੀ ਬੰਦੇ ਨੂੰ ਐਮਰਜੈਂਸੀ ਹੁੰਦੀ ਹੈ, ਕਈ ਵਾਰੀ ਬੰਦੇ ਨੂੰ ਐਮਰਜੈਂਸੀ ਹੁੰਦੀ ਹੈ ਭਾਜੀ, ਕਈ ਵਾਰੀ ਬੰਦਾ ਲੇਟ ਹੁੰਦਾ, ਬਾਰਿਸ਼ ਦਾ ਮੌਸਮ ਹੁੰਦਾ, ਅੰਦਰ ਜਾਣਾ ਪੈ ਜਾਂਦਾ ਹੈ।
ਜੇ ਤੁਹਾਨੂੰ ਮਜਬੂਰੀ ਹੈ, ਕੋਈ ਹੈਂਡੀਕੈਪ ਹੋ?
ਕਈ ਵਾਰੀ ਅੰਦਰ ਜਾਣਾ ਪੈ ਜਾਂਦਾ ਬੰਦੇ ਨੂੰ, ਐਮਰਜੈਂਸੀ ਹੁੰਦੀ ਹੈ, ਉਦੋਂ ਬੰਦਾ ਕੀ ਕਰੇ?
ਬੋਰਡ ਕੀ ਲਿਖਿਆ ਸੈਸ਼ਨ ਜੱਜ ਦਾ ਆਰਡਰ, ਜਿਨ੍ਹਾਂ ਕੋਲ ਪਾਰਕਿੰਗ ਆ, ਸਾਡੇ ਕੋਲ ਕਿਹੜਾ ਠੇਕਾ ਵਾ?
ਮੈਂ ਹਰਪ੍ਰੀਤ ਚਾਵਲਾ ਜੀ, ਪਿੰਡ ਹੁਸੈਨਪੁਰਾ, ਗ੍ਰੀਨ ਸਿਟੀ ਕਲੋਨੀ ਤੋਂ। ਮੈਂ ਇੱਥੇ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਆਪਣੀ ਸਰਪੰਚੀ ਦੇ ਕਿਸੇ ਕੰਮ ਨੂੰ ਆਉਂਦਾ ਜੀ। ਕਈ ਵਾਰੀ ਐਮਰਜੈਂਸੀ ਲੋੜ ਪੈ ਜਾਂਦੀ ਹੈ, ਬੰਦਾ 10 ਵਜੇ ਤੋਂ ਬਾਅਦ ਉੱਪਰ ਪਹੁੰਚਣਾ ਹੁੰਦਾ ਜੱਜ ਸਾਹਿਬ ਕੋਲ, ਤੇ ਇੱਥੋਂ ਬੰਦਾ ਜਲਦੀ ਜਲਦੀ ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਮੈਂ 19 ਤਰੀਕ ਨੂੰ ਵੀ ਇੱਥੇ ਆਇਆ ਤੇ ਇਸ ਭਾਈ ਸਾਹਿਬ ਨੇ ਮੈਨੂੰ ਇਹ ਕਿਹਾ, ਮੈਂ ਕਿਹਾ ਜੀ, ਕਹਿੰਦੇ ਜੀ ਪਾਰਕਿੰਗ ਦੀ ਪਰਚੀ ਲੱਗਣੀ ਹੈ। ਮੈਂ ਕਿਹਾ ਵੀਰ ਜੀ, ਪਰਚੀ ਲੱਗਣੀ, ਭਾਵੇਂ ਡਬਲ ਦੇ ਦਾਂਗਾ, ਮੈਂ ਅੰਦਰ ਜਾਣਾ, ਅੰਦਰ ਲਾ ਦੂੰਗਾ, ਬਾਰਿਸ਼ ਦਾ ਦਿਨ ਸੀ। ਇਹ ਭਾਈ ਸਾਹਿਬ ਉਸ ਦਿਨ ਵੀ ਮੇਰੇ ਨਾਲ ਮਿਸਬਿਹੇਵ ਕੀਤੀ, ਬਹੁਤ ਬਦਤਮੀਜ਼ੀ ਨਾਲ ਬੋਲੇ। ਮੈਂ ਉਸ ਤੋਂ ਬਾਅਦ ਇਹਨਾਂ ਦੀ ਕੰਪਲੇਂਟ ਕਾਊਂਟਰ ਦੇ ਉੱਤੇ ਕੀਤੀ। ਕਾਊਂਟਰ ਤੇ ਉਹ ਭਾਈ ਸਾਹਿਬ ਜਿਹੜੇ ਬੈਠੇ ਆ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਵੀਰ ਜੀ, ਤੁਸੀਂ ਗੱਡੀ ਲਾਣੀ ਹੋਵੇ ਫ੍ਰੀ ਲਾ ਜਾਇਆ ਕਰੋ। ਮੈਂ ਕਿਹਾ ਫ੍ਰੀ ਨਹੀਂ ਲਾਣੀ ਵੀਰ ਜੀ, ਲਾਣੀ ਅੰਦਰ ਹੁੰਦੀ ਹੈ, ਪਲੀਜ਼ ਰਿਕੁਐਸਟ ਹੈ, ਮੈਂ ਇੱਥੇ ਤੱਕ ਤੁਰ ਕੇ ਨਹੀਂ ਜਾ ਸਕਦਾ, ਮੇਰੀ ਲੀਵਰ ਪ੍ਰੋਬਲਮ ਹੈ। ਕੋਈ ਨਹੀਂ ਵੀਰ ਜੀ, ਤੁਸੀਂ ਲਾ ਲਿਆ ਕਰੋ ਜੀ। ਅੱਜ ਮੈਂ ਫਿਰ ਉਹਨਾਂ ਨੂੰ ਇੱਥੇ ਮੇਰੇ ਨਾਲ ਦੁਬਾਰਾ ਇਹ ਬਹਿਸੇ ਜਦੋਂ ਆਇਆ, ਮੈਂ ਉਹਨਾਂ ਨੂੰ ਲਾਂਭਾ ਦੇਣ ਗਿਆ, ਅੱਗੋਂ ਮੈਨੂੰ ਕਹਿੰਦੇ ਮੈਂ ਉਹਨਾਂ ਨੂੰ ਉਹਨਾਂ ਦੀ ਮੈਂ ਸਕੂਲ ਦੀ ਐਡਮਿਸ਼ਨ ਲਈ ਹੈ, ਮੈਂ ਉਹਨਾਂ ਨੂੰ ਜਿਹੜਾ ਬੋਲਣਾ ਸਿਖਾਵਾਂ ਜਾਂ ਉਹਨਾਂ ਨੂੰ ਕਹਿਣਾ ਸਿਖਾਵਾਂ? ਮੈਂ ਕਿਹਾ ਵੀਰ ਜੀ, ਬੰਦੇ ਤੁਸੀਂ ਰੱਖੇ ਹੋਏ ਆ ਤੇ ਸਮਝਾਉਣਾ ਵੀ ਤੁਸੀਂ ਉਹਨਾਂ ਨੂੰ। ਤੇ ਅੱਗੋਂ ਮੈਨੂੰ ਕਹਿੰਦੇ, ਯਾਰ ਜਿਹਨੂੰ ਬੁਲਾਣਾ ਜੋ ਬੁਲਾਣਾ ਹੈ। ਕਹਿੰਦੇ ਇਹਦਾ ਇੱਥੇ ਗੱਡੀ ਤੈਨੂੰ ਇੱਥੇ ਐਕਟਿਵਾ ਇੱਥੇ ਖਿਲਾਰ ਕੇ ਜਾਇਆ ਕਰ, ਪਰਚੀ ਦੇ ਪੈਸੇ ਲੱਗਣੇ। ਮੈਂ ਕਿਹਾ ਪੈਸੇ ਤਾਂ ਮੈਂ ਦੇ ਹੀ ਰਿਹਾ, ਪੈਸੇ ਤਾਂ ਮੈਂ ਮਨਾ ਕਰ ਹੀ ਨਹੀਂ ਰਿਹਾ ਤੁਹਾਨੂੰ, ਬਟ ਮੇਰੀ ਲੀਵਰ ਪ੍ਰੋਬਲਮ ਹੈ, ਮੈਂ ਗੱਡੀ ਐਕਟਿਵਾ ਅੰਦਰ ਲਾਣਾ ਜਾ ਕੇ। ਤੇ ਮੈਨੂੰ ਕਹਿੰਦੇ ਯਾਰ ਜਿਹਨੂੰ ਤੂੰ ਬੁਲਾਣਾ ਬੁਲਾ ਲੈ। ਭਾਈ ਸਾਹਿਬ, ਮੈਂ ਕਹਿੰਦਾ ਗੱਲ ਪੈਸੇ ਦੀ ਨਹੀਂ ਹੈ, ਗੱਲ ਬੰਦੇ ਦੇ ਮਿਸਬਿਹੇਵ ਦੀ, ਬੰਦੇ ਦੇ ਬੋਲਣ ਦੀ। ਹਰ ਬੰਦਾ ਇੱਥੇ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਕੋਈ ਹਰ ਬੰਦੇ ਦੀ ਆਪਣੀ ਰਿਸਪੈਕਟ ਹੁੰਦੀ ਹੈ, ਇੱਜ਼ਤ ਹੁੰਦੀ ਹੈ, ਠੀਕ ਹੈ। ਜੇ ਕਿਸੇ ਕੋ ਮੰਨ ਲਓ ਐਗਜ਼ਾਮਪਲ, ਚਲੋ ਅੱਜ ਇਹ ਮੈਨੂੰ ਪੁੱਛਦੇ ਆ, ਤੁਸੀਂ ਇਹ ਭਾਜ ਨਹੀਂ ਹੈਗੇ ਜੀ, ਤੁਸੀਂ ਤੁਰ ਕੇ ਜਾ ਸਕਦੇ ਹੋ। ਤੁਹਾਨੂੰ ਪਤਾ ਹੈ ਮੇਰੀ ਪ੍ਰੋਬਲਮ ਕੀ ਹੈ? ਤੁਸੀਂ ਮੇਰੇ ਮੈਡੀਕਲ ਦੇਖੇ ਹੈ? ਇਸ ਕਰਕੇ ਕਿਸੇ ਬੰਦੇ ਦੀ ਪ੍ਰੋਬਲਮ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਠੀਕ ਹੈ ਨਾ ਵੀਰ ਜੀ?
ਛੱਡੋ, ਮੇਰੇ ਬਿਆਨ ਲਓ, ਤੁਸੀਂ ਕੀ ਲੈਣੇ ਨੇ?
ਭਾਜੀ।
ਹਾਂਜੀ, ਹਾਂ ਜੀ, ਮੈਂ ਐਡਵੋਕੇਟ ਆ, ਮੈਂ ਠੇਕੇਦਾਰ ਆ ਪਾਰਕਿੰਗ ਦਾ। ਇਹ ਬੰਦਾ ਰੋਜ਼ ਆਉਂਦਾ ਵਾ, ਅੱਗੇ ਵੀ ਆਇਆ ਸੀਗਾ। ਇਸ ਬੰਦੇ ਨੂੰ ਕਿਹਾ ਵੀ ਤੂੰ ਪਾਰਕਿੰਗ ਦੇ ਵਿੱਚ ਗੱਡੀ ਲਾ ਲਾ। ਇਹ ਵੀ ਅੱਗੇ ਸਾਨੂੰ ਪ੍ਰਧਾਨ ਸਾਹਿਬ ਜਿਹੜੇ ਵਕੀਲਾਂ ਸਾਡੇ ਪ੍ਰਧਾਨ ਨੇ, ਉਹਨਾਂ ਨੇ ਮਨਾ ਕੀਤਾ ਵੀ ਗੱਡੀ ਅੱਗੇ ਲਿਜਾ ਕੇ, ਆਮ ਪਬਲਿਕ ਦੀ ਗੱਡੀ ਅੱਗੇ ਨਹੀਂ ਲਿਜਾਣੀ, ਚਾਹੇ ਕੋਈ ਐਕਟਿਵਾ ਚਾਹੇ ਮੋਟਰਸਾਈਕਲ ਆ। ਇਹ ਬੰਦਾ ਬਦਤਮੀਜ਼ੀ ਕਰਦਾ ਵਾ, ਹਰੇਕ ਵਾਰ ਆ ਕੇ ਤੇ ਧੌਂਸ ਦਿਖਾਉਂਦਾ ਵਾ, ਮੈਂ ਤੁਹਾਡਾ ਠੇਕਾ ਕੈਂਸਲ ਕਰਾ ਦੂੰ, ਮੈਂ ਇਹ ਮੈਂ ਫਲਾਣਾ ਵਾ। ਇਹਨੂੰ ਪੁੱਛੋ ਵੀ ਤੂੰ ਕੀ ਚੀਜ਼ ਹੈ। ਅਸੀਂ ਇਹਨੂੰ ਕਿਹਾ ਵੀ ਜੇ ਤੂੰ ਭਾਈ ਪਾਰਕਿੰਗ ਲਾਣੀ ਲਾ ਲਾ, ਐਕਟਿਵਾ ਪਾਰਕਿੰਗ ਲਾ ਲਾ, ਪਾਰਕਿੰਗ ਦੇ ਪੈਸੇ ਨਾ ਦੇ। ਇਸ ਤੋਂ ਵੱਡੀ ਕਿਹੜੀ ਗੱਲ ਹੈ? ਇਹਨੂੰ ਕਿਹਾ ਵੀ ਪਾਰਕਿੰਗ ਲਾ ਲਾ, ਫ੍ਰੀ ਲਾ ਲਾ ਤੂੰ। ਇਹ ਬੰਦਾ ਆ ਕੇ ਗੁੰਡਾਗਰਦੀ ਕਰਦਾ ਸਾਡੇ ਮੁੰਡਿਆਂ ਨਾਲ, ਉੱਤੋਂ ਜੇ ਮੁੰਡਿਆਂ ਨਾਲ ਗੁੰਡਾਗਰਦੀ ਧੱਕਾ ਮੁੱਕੀ ਕਰਦਾ ਤੇ ਇਹਨਾਂ ਕੀ ਕਰਨਗੇ?
ਮੇਰੀ ਵਾਰੀ।
ਇਹਦੇ ਨਾਲ ਕੀ ਕਰਨਗੇ? ਬਦਤਮੀਜ਼ੀ ਨੂੰ ਪੁੱਛੋ ਵੀ ਕੀ ਕਰਨ ਆਉਂਦਾ ਇੱਥੇ ਕਚਹਿਰੀ ਰੋਜ਼ ਰੋਜ਼ ਆ ਕੇ, ਇੱਥੇ ਨਾਲ ਕਿਉਂ ਝਗੜਾ ਕਰਦਾ ਮੁੰਡਿਆਂ ਨਾਲ? ਤੂੰ ਉਹਨਾਂ ਦੇ ਕੰਮ 'ਚ ਡਿਊਟੀ ਕਰਦਿਆਂ ਨੂੰ ਵਿਘਨ ਪਾਉਣਾ ਆ ਕੇ। ਤੂੰ ਵਿਘਨ ਪਾਉਣ ਵਾਲਾ ਕੌਣ ਹੁੰਦਾ ਵਾ? ਤੂੰ ਵਿਘਨ ਪਾਉਣ ਵਾਲਾ ਇੱਥੇ ਇਹਨਾਂ ਨੂੰ ਡਿਊਟੀ ਕਰਦਿਆਂ ਨੂੰ, ਜਦ ਤੈਨੂੰ ਫ੍ਰੀ ਕਿਹਾ ਵੀ ਤੂੰ ਪਾਰਕਿੰਗ 'ਚ ਫ੍ਰੀ ਲਾ ਲਾ, ਇਹ ਕਹਿੰਦਾ ਮੈਨੂੰ ਪ੍ਰੋਬਲਮ ਆ। ਘਰੋਂ ਚੱਲ ਕੇ ਇੱਥੇ ਤੱਕ ਆਪਾਂ ਆ ਸਕਦੇ ਆ, ਇੱਥੇ ਆ ਕੇ ਮੁੰਡਿਆਂ ਨਾਲ ਹੱਥੋਂ ਪਾਈ ਹੋ ਸਕਦੇ ਆ, ਮੁੱਕੋ ਮੁੱਕੀ ਹੋ ਸਕਦੇ ਆ। ਇਹਨਾਂ ਨੂੰ ਪੈਦਲ ਚੱਲ ਕੇ ਜਾਂਦੇ ਪ੍ਰੋਬਲਮ ਆ। ਪੈਦਲ ਕੋਰਟ ਤੱਕ ਜਾਂਦੇ ਨੇ, ਉਹਨਾਂ ਨੂੰ ਪ੍ਰੋਬਲਮ ਆ ਜਾਂਦੀ, ਘਰੋਂ ਉੱਠ ਕੇ ਆਉਣ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਉਹਨਾਂ ਨੂੰ।
ਐਡਵੋਕੇਟ ਹਾਂ ਜੀ ਲੁਧਿਆਣਾ ਕਚਹਿਰੀ ਦੇ ਵਿੱਚ। ਮੇਰਾ ਨਾਮ ਪ੍ਰਿਤਪਾਲ ਸਿੰਘ ਆ। ਮੇਰਾ ਨਾਮ ਪ੍ਰਿਤਪਾਲ ਸਿੰਘ ਆ ਜੀ। ਅਸੀਂ ਇੱਥੇ ਜਿਹੜੇ ਬੰਦੇ ਖੜੇ ਆ, ਸਾਨੂੰ ਪਾਰਕਿੰਗ ਦੇ ਵਿੱਚ ਪਿੱਛੇ ਐਡਵੋਕੇਟ ਪਾਰਕਿੰਗ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਇਦਾਂ ਦੇ ਸ਼ਖਸ ਧੱਕੇ ਨਾਲ ਇਹਨਾਂ ਤੋਂ ਲੰਘ ਕੇ ਅੱਗੇ ਜਾਂਦੇ ਨੇ ਤੇ ਸਾਡੀਆਂ ਗੱਡੀਆਂ ਅੱਗੇ ਬੇਢੰਗ ਦੇ ਤਰੀਕੇ ਨਾਲ ਗੱਡੀਆਂ ਲਗਾ ਦਿੰਦੇ ਨੇ। ਅਸੀਂ ਜਦੋਂ ਗੱਡੀ ਕੱਢਣੀ ਹੁੰਦੀ ਆ ਤਾਂ ਸਾਨੂੰ ਬਹੁਤ ਦਿੱਕਤ ਆਉਂਦੀ ਆ। ਅਸੀਂ ਇਹਨਾਂ ਨੂੰ ਕਿਹਾ ਹੋਇਆ ਕਿ ਪ੍ਰਾਈਵੇਟ ਗੱਡੀ ਕੋਈ ਐਂਟਰ ਕਰੋ ਨਾ। ਜੇ ਕਿਸੇ ਨੂੰ ਕੋਈ ਬਿਮਾਰੀ ਆ ਜਾਂ ਕੋਈ ਵੀਲ ਚੇਅਰ ਤੇ ਆ ਜਾਂ ਕੁਛ ਆ, ਸਿਰਫ ਉਹੀ ਅਲਾਓ ਕਰੋ, ਉਹ ਵਾਪਸ ਆ ਜੇ। ਪਰ ਇਹ ਬੰਦਾ ਤਕਰੀਬਨ ਅੱਗੇ ਵੀ ਦੋ ਤਿੰਨ ਵਾਰੀ ਮੈਂ ਦੇਖ ਚੁੱਕਿਆ ਵਾ, ਇਹ ਹਮੇਸ਼ਾ ਆ ਕੇ ਇੱਥੇ ਨਿਊਸੈਂਸ ਕ੍ਰੀਏਟ ਕਰਦਾ ਵਾ। ਕੋਈ ਬਿਮਾਰ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਠੀਕ ਖੜਾ ਵਾ ਇਹ। ਤੇ ਅਸੀਂ ਅੱਗੇ ਵਕੀਲਾਂ ਦੀ ਪਾਰਕਿੰਗ ਅਸੀਂ ਉਹ ਰੋਕਿਆ ਹੋਇਆ ਇਹਨਾਂ ਨੂੰ। ਇਸ ਜਿਹੜੇ ਮੁੰਡੇ ਖੜੇ ਆ, ਅਸੀਂ ਮਨਾ ਕੀਤਾ ਕਿ ਵਕੀਲਾਂ ਤੋਂ ਇਲਾਵਾ ਅੱਗੇ
ਕਿਤੇ ਨਾ ਕਿਤੇ ਜਿਹੜੀਆਂ ਬਿਨਾਂ ਪਰਚੀ ਤੋਂ ਪਾਰਕਿੰਗ ਆਂਦਾ, ਪਿੱਛੇ ਜੇ ਗੱਡੀਆਂ ਵੀ ਚੋਰੀ ਹੋ ਰਹੀਆਂ ਨੇ, ਉਸ ਸੁਣਨ ਚ ਆਇਆ।
ਜੀ, ਉਹ ਇਹਨਾਂ ਦਾ ਵਾ, ਸਾਨੂੰ ਆਪਣੀ ਵਕੀਲਾਂ ਦੀ ਪਾਰਕਿੰਗ ਦੇ ਵਿੱਚ ਦਿੱਕਤ ਇਹ ਆ ਜੀ, ਜੇ ਪ੍ਰਾਈਵੇਟ ਬੰਦੇ ਲਗਾ ਜਾਂਦੇ ਆ ਤਾਂ ਉਹ ਬੇ ਤਰੀਕੇ ਨਾਲ ਲਗਾ ਕੇ ਜਾਂਦੇ ਆ, ਪਤਾ ਨਹੀਂ ਕਦੋਂ ਆਉਣਾ। ਜੇ ਸਾਡੇ ਕਿਸੇ ਵਕੀਲ ਨੇ ਗੱਡੀ ਕੱਢਣੀ ਹੋਵੇ ਤਾਂ ਉਹ ਨਿਕਲਦੀ ਨਹੀਂ। ਇਸ ਕਰਕੇ ਅਸੀਂ ਅਲਾਉ ਨਹੀਂ ਕਰਦੇ। ਉੱਤੇ ਸਾਡਾ ਬੈਰੀਕੇਡ ਵੀ ਲਗਾਇਆ ਹੋਇਆ, ਅਸੀਂ ਅਲਾਉ ਨਹੀਂ ਕਰਦੇ।
ਇਹ ਬੰਦੇ ਆਪਣੀ ਡਿਊਟੀ ਕਰਦੇ ਨੇ, ਠੀਕ ਕਰਦੇ ਨੇ। ਲੋਕ ਲੜ ਕੇ ਅੱਗੇ ਜਾਂਦੇ ਨੇ, ਉੱਥੇ ਸਾਡੇ ਮੁੰਡਿਆਂ ਨਾਲ ਵੀ ਹੱਥੋਂ ਪਾਈ ਕਰਦੇ ਨੇ। ਅਸੀਂ ਅਲਾਉ ਨਹੀਂ ਕਰਦੇ। ਅਸੀਂ ਸਟ੍ਰਿਕਟਲੀ ਠੇਕੇਦਾਰ ਨੂੰ ਕਿਹਾ ਹੋਇਆ ਕਿ ਗੱਡੀਆਂ ਪ੍ਰਾਈਵੇਟ ਅੱਗੇ ਨਹੀਂ ਜਾਣਗੀਆਂ।
ਠੀਕ ਹੈ।
ਇਹ ਹੈ ਕਿ ਮੈਂ ਹਰ ਰੋਜ਼ ਆਉਂਦਾ ਵਾਂ। ਪਹਿਲੀ ਗੱਲ ਤੇ ਇਹ ਹੈ ਕਿ 3-4 ਮਹੀਨੇ ਦਾ ਕੈਮਰਾ ਚੈੱਕ ਕੀਤਾ ਜਾਵੇ। ਮੈਂ ਤਾਂ 3-4 ਮਹੀਨੇ ਬਾਅਦ ਹੀ ਆਉਂਦਾ ਵਾਂ, ਜਦੋਂ ਵੀ ਕਿਸੇ ਕੰਮ ਆਉਂਦਾ ਆਪਣੇ। ਦੂਜੇ ਨੰਬਰ ਤੇ ਕਹਿੰਦੇ ਜੀ ਇਹ ਰੋਜ਼ ਆਉਂਦੇ ਆ, ਗੁੰਡਾਗਰਦੀ ਕਰਦੇ ਆ, ਇਹਨਾਂ ਕੋਲੋਂ ਵੀਡੀਓ ਹੋਣਗੀਆਂ। ਜੇ ਮੈਂ ਉੱਚੀ ਬੋਲਿਆ ਇਹਨਾਂ ਦੇ ਬੰਦਿਆਂ ਨਾਲ ਤੇ ਇਹਨਾਂ ਕੋਲ ਕੋਈ ਵੀਡੀਓ ਹੋਣਗੀਆਂ। ਜੇ ਮੈਂ ਗੁੰਡਾਗਰਦੀ ਕਰਦਾ ਤੇ ਮੈਨੂੰ ਪ੍ਰੂਫ ਦਿਖਾਉਣ, ਠੀਕ ਹੈ ਨਾ ਵੀਰ ਜੀ? ਮੈਂ ਤਾਂ ਇਸ ਬੰਦੇ ਨੂੰ ਉਦੋਂ ਵੀ ਆਪਣੀ ਪ੍ਰੋਬਲਮ ਦੱਸੀ ਸੀ। 19 ਤਰੀਕ ਦੀ ਗੱਲ ਹੈ, ਕੋਈ ਰੋਜ਼ ਦੀ ਗੱਲ ਨਹੀਂ ਹੈ, 19 ਤਰੀਕ ਦੀ ਔਰ ਅੱਜ ਦੀ ਵੀ ਗੱਲ ਹੈ। ਔਰ ਪਹਿਲੀ ਗੱਲ ਰਹੀ ਗੱਡੀਆਂ ਟੇਢੀਆਂ ਲਾ ਕੇ ਜਾਂਦੀ, ਮੈਂ ਤਾਂ ਆਪਣੇ ਐਕਟਿਵਾ ਤੇ ਆਉਣਾ ਜੀ, ਮੇਰੇ ਤਾਂ ਕੋਈ ਗੱਡੀ ਟੇਢੀ ਟੂਡੀ ਨਹੀਂ ਲੱਗਦੀ, ਠੀਕ ਹੈ ਜੀ। ਸਰਦਾਰ ਸਰਬਜੀਤ ਸਿੰਘ ਜੀ ਕਲਸੀ ਮੇਰੇ ਵਕੀਲ ਨੇ, ਉਹਨਾਂ ਦੇ ਆਫਿਸ ਦੇ ਥੱਲੇ ਕਰਕੇ ਉੱਥੇ ਮੈਂ ਆਪਣਾ ਹਾਂਜੀ?
ਤੁਸੀਂ ਮੰਗ ਕੀ ਕਰਦੇ ਹੋ? ਤੁਸੀਂ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਵੀਰ ਜੀ, ਮੈਂ ਇਹ ਨਹੀਂ ਕਹਿੰਦਾ ਕਿਸੇ ਨੂੰ ਫ੍ਰੀ ਭੇਜੋ। ਜੇ ਕੋਈ ਬੰਦੇ ਦੀ ਪ੍ਰੋਬਲਮ ਹੈ, ਕੋਈ ਬੰਦਾ ਨਹੀਂ ਤੁਰ ਸਕਦਾ ਜਾਂ ਉਹਨੂੰ ਹੁਣ ਜ਼ਰੂਰੀ ਤਾਂ ਨਹੀਂ ਕੋਈ ਅਪਾਹਜ ਹੋਏਗਾ ਤੇ ਉਹ ਤੁਰ ਨਹੀਂ ਸਕਦਾ, ਕਿਸੇ ਦੀ ਲੀਵਰ ਪ੍ਰੋਬਲਮ, ਕਿਸੇ ਦੀ ਕਿਡਨੀ ਖਰਾਬ, ਕੁਝ ਵੀ, ਠੀਕ ਹੈ ਨਾ, ਕਿਸੇ ਨੂੰ ਸਾਹ ਦੀ ਬਿਮਾਰੀ, ਕੁਝ ਵੀ, ਉਹ ਨਹੀਂ ਤੁਰ ਸਕਦਾ, ਐਡਾ ਵੀ ਇੱਕ ਕਦਮ ਨਹੀਂ ਤੁਰ ਸਕਦਾ ਕਈ ਵਾਰੀ ਬੰਦਾ। ਉਸ ਬੰਦੇ ਦੀ ਪਰਚੀ ਇੱਥੇ ਅਲਾਉਡ ਕੀਤੀ ਜਾਵੇ, ਪਰਚੀ ਲਿੱਤੀ ਜਾਵੇ ਤੇ ਅੱਗੇ ਜਾਣ ਦਿੱਤਾ ਜਾਵੇ।
ਠੀਕ ਹੈ।
ਆਪਣੀ।